ਲਓ ਵੀ ਸਤਿ ਸ੍ਰੀ ਅਕਾਲ ਸਰ।
ਅੱਛਾ ਅੱਛਾ।
ਲਓ ਵੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਮਿੱਤਰੋ, ਅੱਜ ਅਸੀਂ ਜਾ ਰਹੇ ਹਾਂ ਤਾਰਾਂ ਤੋਂ ਪਾਰ ਪਿੰਡ ਕਾਲੀਏ ਸਕੱਤਰੀ ਮਸ਼ੀਨ ਕੱਢਣ। ਤੇ ਬਈ ਚੱਕਰ ਇਹ ਬਣ ਗਿਆ ਕਿ ਅੱਜ ਜਾਣਾ ਆਪਾਂ ਤਾਰਾਂ ਤੋਂ ਪਾਰ, ਠੀਕ ਹੈ ਜੀ। ਤਾਰਾਂ ਤੋਂ ਪਾਰ ਪਹਿਲੀ ਤੇ ਗੱਲ ਤੇ ਫੋਨ ਤੇ ਉਹਨਾਂ ਲੈ ਕੇ ਜਾਣ ਨਹੀਂ ਦੇਣਾ ਭਾਈ, ਤੇ ਜੇ ਕਿਤੇ ਲੈ ਕੇ ਚੋਬਰ ਕਿਤੇ ਅੜਾੜੂ ਗਏ ਇਹ ਤੇ ਗਏ ਲੈ, ਤੇ ਫੇਰ ਨਾ ਕੋਈ ਗੱਲ ਹੀ ਨਹੀਂ। ਫਿਰ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਤੇ ਨਹੀਂ ਤੇ ਆ ਇਹ ਸਾਡਾ ਮੇਨ ਚਾਚਾ ਜੀ, ਜਿਹਨੂੰ ਪਿਆਰ ਨਾਲ ਕਹਿੰਦੇ, ਇਹਦਾ ਵਿਆਹ ਹੋਣ ਵਾਲਾ। ਤੇ ਆ ਸਾਡਾ ਤਾਇਆ ਜੀ, ਮੇਨ ਹੈਡ ਸਾਡਾ। ਇਹ ਆ ਮੋਮੀ ਮੁੰਡਾ ਸਾਡਾ, ਇਹ ਆ ਮੋਮੀ ਮੁੰਡਾ, ਇਹ ਆ ਸਾਡਾ ਮੋਮੀ ਮੁੰਡਾ, ਚੈੱਕ ਕਰੋ ਭਾਈ। ਤੇ ਬਾਕੀ ਭਾਈ ਆਪਾਂ ਚੱਲੇ ਜੇ ਘੜੁੱਕੇ 'ਚ ਪਾਣੀ ਪਾਉਣ ਲਈ, ਚੱਲੇ ਜੇ ਪਾਣੀ ਲੈਣ। ਅੰਕਲ, ਪਾਣੀ ਹੈਗਾ ਇੱਥੇ ਕਿਤੇ? ਟੂਟੀ ਲੱਗੀ ਏ?
ਪਾਣੀ ਟੂਟੀ ਤੇ ਹੋਊਗੀ ਤੇ।
ਕਿੱਥੇ?
ਉਧਰ ਘਰਾਂ ਲੈ ਆਉਣੇ ਤਾਂ ਇੱਥੋਂ ਇੱਥੋਂ ਲੈ, ਸਕੂਲ ਚ ਲੈ।
ਸਕੂਲ ਲੱਗਾ ਨਹੀਂ ਅੱਜ? ਆ ਸਕੂਲੇ ਛੁੱਟੀ ਹੈ ਤਾਂ
ਇਹ ਟੂਟੀ ਅੱਜ ਕਾਹਦੀ ਆ?
ਇਹ ਸਕੂਲ ਬੰਦ ਆ।
ਬੰਦ ਕਿਉਂ?
ਉਹ ਉੱਧਰ ਲੱਗਣਾ ਸੀ। ਲੈ ਵੀ ਮਿੱਤਰਾ, ਇੱਧਰ ਚੱਲੇ ਜੇ ਸਕੂਲ 'ਚ ਪਾਣੀ ਲੈਣ ਤੇ ਜਮਾਂ ਬਾਰਡਰ ਦੇ ਕੋਲ ਜੇ ਮਿੱਤਰਾ ਐਤਕੀ ਆਪਾਂ। ਤੇ ਸਕੂਲ ਐਲੀਮੈਂਟਰੀ 'ਚ ਚੱਲੇ ਜੇ ਪਾਣੀ ਭਰਨਾ ਤੇ ਟੂਟੀਆਂ ਇੱਥੇ ਚੈੱਕ ਕਰਦੇ ਹਾਂ ਕਿੱਥੇ ਲੱਗੀ। ਆਂਟੀ, ਇਹ ਟੂਟੀ ਚੱਲਦੀ? ਅੱਛਾ ਜੀ। ਲੈ ਵੀ ਮਿੱਤਰਾ, ਕੱਲ੍ਹ ਦਾ ਮੀਂਹ ਆਉਣ ਦੇ ਕਾਰਨ ਚੱਕਰ ਇਹ ਪੈ ਗਿਆ ਕਿ ਦੂਜਾ ਲਾਈਟ ਨਹੀਂ ਆ ਰਹੀ ਤੇ ਲਾਈਟ ਦੇ ਕਾਰਨ ਪਾਣੀ ਵੀ ਨਹੀਂ ਆ ਰਿਹਾ ਤੇ ਮਾਸਟਰ ਵੀ ਬਹੁਤ ਤੰਗ ਤੇ ਬੱਚੇ ਵੀ ਬਹੁਤ ਤੰਗ ਆ, ਕਹਿੰਦੇ ਕਿ ਪਾਣੀ ਨਹੀਂ ਆ ਰਿਹਾ ਜੀ। ਲੱਗਦਾ ਫੋਨ ਆ ਗਿਆ ਮਿੱਤਰਾਂ ਨੂੰ ਕਿ ਵੀਰ ਸੱਜਣ ਭਾਈ ਆਪਾਂ ਨੂੰ ਲੈਣ ਆ ਗਿਆ, ਜਿਹਨੇ ਆਪਾਂ ਨੂੰ ਤਾਰਾਂ ਤੋਂ ਪਾਰ ਖੜਨਾ ਮਿੱਤਰੋ। ਤੇ ਜਿਹੜੇ ਭਾਈ ਨੇ ਤਾਰਾਂ ਤੋਂ ਪਾਰ ਖੜਨਾ, ਉਹ ਵੀ ਆ ਚੁੱਕਿਆ ਜੀ। ਤੇ ਆਪਾਂ ਚੱਲੇ ਜੇ ਹੋ ਰੈਡੀ ਮਿੱਤਰੋ। ਆ ਲਾ ਜੇ ਤਾਰਾਂ ਦੇ ਪਾਰ ਆ।
ਯਾਰ ਹੁਣ ਤੇ ਅੱਜ ਵਿਹਲੇ ਨੇ। ਮੈਂ ਕਿਹਾ ਚਾਚਾ ਜੀ ਕਹਿੰਦਾ ਆ ਜਾ ਵੀ ਮਿੱਤਰਾ, ਪਹਿਲਾਂ ਦੇ ਨਾਲ ਆਇਆ ਸਾਡੇ। ਲੈ ਵੀ ਮਿੱਤਰਾ, ਅਸੀਂ ਜਿਹੜੇ ਵੀਰ ਦੀ ਕੱਢਣੀ ਮੋਟਰ ਉਧਰ ਆ ਗਏ ਆ ਤੇ ਵੀਰ ਕਹਿੰਦਾ ਤਾਰਾਂ ਤੋਂ ਪਾਰ ਚੱਲੀ, ਜਿਹੜੀ ਆਪਾਂ ਨੂੰ ਪਰਮਿਸ਼ਨ ਪਰਚੀ ਉਹ ਅਜੇ ਆਪਣੀ ਬਣ ਰਹੀ ਆ। ਮਿੱਤਰੋ, ਵੇਟ ਕਰ ਲਓ, ਚਾਹ ਚੂਏ ਪੀ ਲਓ। ਤੇ ਹੁਣ ਆਪਾਂ ਚਾਹ ਚੂ ਪੀਵਾਂਗੇ ਵੀਰ ਵੱਲੋਂ। ਲਓ ਵੀ ਮਿੱਤਰੋ, ਗੱਲਾਂ ਉਹੋ ਹੀ ਬਣ ਗਈਆਂ ਜਿਹੜਾ ਚਾਚਾ ਕਰਦਾ ਪਿਆ ਸੀ ਸਾਡੀਆਂ। ਤੇ ਉਹ ਭਾਈ ਕਹਿੰਦਾ ਕਿ ਪਰਚੀ ਰਹੀ ਹੈ ਹੈਂ। ਲੈ ਵੀ ਮਿੱਤਰਾ, ਜਿੱਧਰ ਨਾ ਜਿਹੜੇ ਵੀਰਾਂ ਦੀ ਆਪਾਂ ਮੋਟਰ ਕੱਢਣੀ ਸੀ, ਉਹਨਾਂ ਘਰੋਂ ਚਾਹ ਚੂ ਪੀ ਲਈ ਆ ਤੇ ਚਾਚਾ ਹੋ ਗਿਆ ਸੈੱਟ। ਫੀਮ ਫੂਮ ਖਾ ਕੇ ਚਾਚਾ ਸਾਡਾ ਐਨ ਨਿੱਗਰ ਹੋ ਗਿਆ ਹੁਣ, ਰੈਡੀ ਹੋ ਗਿਆ ਚਾਚਾ ਸਾਡਾ ਬਿਲਕੁਲ।
ਹਾਂ, ਰੈਡੀ। ਬਿਲਕੁਲ।
ਤੇ ਹੁਣ ਅਸੀਂ ਚੱਲੇ ਆਂ ਦੂਜਾ ਘੜੁੱਕਾ, ਜਿੱਥੇ ਡੱਕ ਕੇ ਅਸੀਂ ਜਿਨ੍ਹਾਂ ਦੇ ਘਰੇ ਚਾਹ ਪੀਣ ਗਏ ਆ।
ਤਾਰਾਂ ਤੋਂ ਮਸ਼ੀਨ
ਹੁਣ ਲੈਣ ਚੱਲੇ ਅਸੀਂ ਘੜੁੱਕਾ। ਘੜੁੱਕਾ ਲੈ ਕੇ ਤੇ ਹੁਣ ਜਾਣਾ ਅਸੀਂ ਤਾਰਾਂ ਤੋਂ ਪਾਰ। ਤੁਹਾਨੂੰ ਵੀਡੀਓ ਦਿਖਾਉਣ ਖਾਤਰ ਮੈਂ ਆਪਦਾ ਫੋਨ ਉਹਨਾਂ ਦੇ ਘਰੇ ਨਹੀਂ ਰੱਖ ਗਿਆ ਮਿੱਤਰੋ। ਉਹ ਕਹਿੰਦੇ ਵੀ ਸਾਡੇ ਘਰੇ ਰੱਖ ਜਿਓ ਫੋਨ,
ਅਸੀਂ ਬੰਦ ਕਰਕੇ ਰੱਖ ਆਏ ਆ,
ਆਹ ਰੱਖ ਆਏ ਚਾਚੇ ਨਹੀਂ। ਤੇ ਮੈਂ ਕਿਹਾ ਨਹੀਂ ਚਾਚਾ ਜੀ, ਆਪਾਂ ਫੋਨ ਖੜਨਾ ਨਾਲ ਆਪਣੇ ਜਿਹੜੇ ਆਡੀਅੰਸ ਆ ਭਰਾ, ਉਹਨਾਂ ਨੂੰ ਆਪਾਂ ਤਾਰਾਂ ਵਿਖਾਉਣੀਆਂ ਜਿਨ ਜਿਨ੍ਹਾਂ ਨਹੀਂ ਵੇਖੀਆਂ ਰੇ, ਤੇ ਕੰਡੇ ਤੇ ਫਿਰ ਵੇਖੇ ਹੋਣੇ ਨੇ ਕਿੱਕਰਾਂ ਦੇ।
ਜਿੰਨਾ ਨਹੀਂ ਅਜੇ ਵੇ ਕਿਕਰਾਂ
ਤੇ ਉਹ ਇਹ ਸਾਡੀ ਮਸ਼ੀਨ ਚੈੱਕ ਕਰੋ
ਜਿਹਦੇ ਨਾਲ ਜਾ ਕੇ ਅਸੀਂ ਮੋਟਰ ਕੱਢਣੀ ਆ।
ਜਿਹਦੇ ਨਾਲ ਆਪਾਂ ਮੋਟਰ ਕੱਢਣੀ। ਤੇ ਸਾਰਾ ਪ੍ਰੋਜੈਕਟ ਸਾਡੇ ਨਾਲ ਹੁੰਦਾ ਏ, ਜਾਣੀ ਕਿ ਮਸ਼ੀਨ ਜੋ ਟੀਮ ਬੰਦਾ ਸਾਰਾ ਕੁਝ ਪਹੁੰਚ, ਸਾਰਾ ਕੁਝ ਸਿਸਟਮ ਸਾਡੇ ਨਾਲ ਆ।
ਟੀਮ ਆ ਬੰਦਿਆਂ ਦੀ,
ਤੁਹਾਨੂੰ ਕੋਈ ਖੇਚਲ ਕਰਨੀ ਨਾਲ ਨਹੀਂ, ਤੁਸੀਂ ਕੈਸ਼ ਹੀ ਦੇਣੀ ਬਸ।
ਹਾਂ, ਜਿੱਥੇ ਕਦੇ ਲੋੜ ਆ ਸਾਨੂੰ ਬੁਲਾਓ।
ਤੇ ਬਾਕੀ ਸੀਰੀਅਸ ਹੋ ਕੇ ਗੱਲ ਕਰਦੇ ਹਾਂ ਆਪਾਂ ਵੀ ਸਾਰਾ ਸਮਾਨ ਆਪਾਂ ਮੋਟਰਾਂ ਡਿੱਗੀਆਂ ਫਸੀਆਂ ਕੱਢਦੇ ਹਾਂ।
ਚੱਲ ਲਿਆ, ਕਰੇਗਾ ਬੈਕ ਨਾ?
ਕਰ ਦਿਓ ਤੁਸੀਂ, ਵਿੱਚ ਹੀ ਆ ਚਾਬੀ, ਚਾਬੀ ਵਿੱਚ ਹੀ ਆ।
ਜਾ ਜਾ ਕਰ ਬੈਕ। ਉਹ ਨਹੀਂ, ਬੈਕ ਕਰਕੇ ਲਿਆ, ਉਹ ਮੇਰੇ ਤੋਂ ਹੋਣਾ ਨਹੀਂ ਯਾਰ।
ਮੈਂ ਆਹ ਸਾਰਾ ਪ੍ਰੋਜੈਕਟ ਆਪਣਾ ਆਪਣਾ ਆਪਦਾ ਹੀ ਆ ਬਈ। ਲੋ ਲਾ ਲੋ, ਸਾਰਾ ਪ੍ਰੋਜੈਕਟ ਆਪਣਾ ਹੀ ਆ ਬਈ ਤੇ ਆਪਣਾ ਆਪਦਾ ਸਿਸਟਮ ਘੜੁੱਕਾ ਵੀ ਆਪਣਾ ਹੈ। ਜੇ ਘੜੁੱਕਾ ਕਿਤੇ ਕਿਰਾਏ ਦੇ ਕੁੱਲੂ ਮਨਾਲੀ ਜਿੱਥੇ ਖੜਨਾ ਹੋਵੇ ਬਈ, ਤੁਸੀਂ ਕਰ ਸਕਦੇ ਕੰਟੈਕਟ ਬਿਆਸੀ ਅੱਠ ਅਠਾਸੀ ਤਰਤਾਲੀ ਸੱਤ ਉਨਾਹਠ ਨੰਬਰ ਤੇ ਫੋਨ ਲਾ ਕੇ। ਲਾਇਆ ਵੀ ਮਿੱਤਰਾ, ਹੁਣ ਚੱਲੇ ਜੇ ਤਾਰਾਂ ਦੇ ਅਸੀਂ ਮੋਟਰ ਕੱਢਣ ਤੇ ਬਾਕੀ ਭਾਈ ਤੁਹਾਨੂੰ ਉੱਥੇ ਸਾਰਾ ਜੁਗਾੜ ਬਣਾਉਣੇ ਆ। ਚੈਨ ਦਾ ਚਾਚੇ ਦਾ ਘੜੁੱਕਾ ਬਈ, ਇਹਦਾ ਫੋਟੋਆਂ ਫੋਟੋਆਂ ਲਾਲ ਲਾਲ ਫਿਰਦੇ ਮੁੰਡੇ ਅੱਜ ਕੀ ਖਾਟਾ ਕਹਿੰਦੇ ਪਿੰਨੀ ਖਾਧੀ ਅੱਜ ਮਿੱਤਰਾਂ ਨੇ। ਉਹ ਵੀ ਅਸੀਂ ਜਾ ਰਹੇ ਹਾਂ ਜਿੱਥੇ ਤਾਰਾਂ ਵਾ, ਤਾਰਾਂ ਤੇ ਜਾ ਰਹੇ ਹਾਂ ਤੇ ਬਾਕੀ ਤੁਹਾਨੂੰ ਉੱਥੇ ਵਿਖਾਉਣੇ ਕੀ ਮਾਹੌਲ ਬਣਦਾ ਬਈ ਉੱਥੇ। ਲੈ ਵੀ ਮਿੱਤਰਾ, ਅਸੀਂ ਜਾ ਰਹੇ ਹਾਂ ਹੁਣ ਤਾਰਾਂ ਦੇ ਵੱਲ ਨੂੰ ਤੇ ਜਿੱਥੇ ਤਾਰਾਂ ਕਰਨੀਆਂ ਕ੍ਰੋਸ। ਤੇ ਘੜੁੱਕਾ ਸਾਡਾ ਭਾਗੋ ਭਾਗ ਜਾ ਰਿਹਾ ਤੇ ਅੱਗੇ ਸਾਡਾ ਇੱਕ ਮੇਰੇ ਖਿਆਲ ਟਰੈਕਟਰ ਵੀ ਜਾ ਰਿਹਾ ਆ ਬਈ। ਉਹ ਜੇ ਦਿਖਦਾ ਹੋਵੇ ਤਾਂ ਤੁਹਾਨੂੰ ਦੇਖ ਸਕਦੇ ਸੀ ਵੀਡੀਓ 'ਚ, ਟਰੈਕਟਰ ਵੀ ਜਾ ਰਿਹਾ ਗਾੜੀ ਤੇ ਆ ਜਾ ਰਿਹਾ ਹੀ ਕੈਰੀ ਬਈ।
ਲੋਏ ਲੋਏ ਜਾ ਰਹੇ ਆ, ਵਿੱਚ ਨਾ ਫੋਨ ਆ ਗਿਆ ਵੀਰ ਮੈਨੂੰ, ਤਾਂ ਕਰਕੇ ਸਾਰੀ ਵੀਡੀਓ ਨਹੀਂ ਬਣਾ ਪਿਆ। ਉਹ ਵਿੱਚ ਕਿਸੇ ਵੀਰ ਭਰਾ ਦਾ ਫੋਨ ਆ ਗਿਆ ਸੀ, ਉਹਦਾ ਉਹਦਾ ਦਿਮਾਗ ਨਹੀਂ ਕਰਦਾ ਕੰਮ ਤੇ ਉਹ ਰਾਤ ਕਿਤੇ ਜ਼ਿਆਦਾ ਸੈੱਟ ਹੋ ਗਿਆ ਪੈਗ ਪੁਗ ਲਾ ਕੇ, ਤੇ ਹੁਣ ਰੇੜ ਤੇ ਆਂਦਾ ਮੈਨੂੰ, ਆਂਦਾ ਤੂੰ ਮੈਨੂੰ ਕੌਣ ਛੱਡ ਕੇ ਗਿਆ। ਤੇ ਦੱਸੋ ਇਹ ਗੱਲਾਂ ਕਰਨ ਵਾਲੀਆਂ। ਲੈ ਵੀ ਮਿੱਤਰਾ, ਅਸੀਂ ਪਹੁੰਚ ਚੱਲੇ ਬਿਲਕੁਲ ਤਾਰਾਂ ਦੇ ਕੋਲ। ਉਹ ਛੋਟੀਆਂ ਛੋਟੀਆਂ ਤਾਰਾਂ ਜੇ ਤੁਹਾਨੂੰ ਨਜ਼ਰ ਆ ਰਹੀਆਂ ਹੋਣ, ਚੈੱਕ ਕਰ ਲਓ। ਤੇ ਬਾਕੀ ਘੜੂਕਾ ਸਾਡਾ ਯਾਰ ਆ ਮਿੱਤਰੋ, ਰਾਜ ਮਿਲ ਗਏ ਸੀ ਸਾਨੂੰ ਫੌਜੀ, ਇਸ ਕਰਕੇ ਕਰਨਾ ਪਿਆ ਬਈ ਫੋਨ ਸਵਿਚ ਆਫ। ਫੋਨ ਸਾਨੂੰ ਸਵਿਚ ਆਫ ਹੀ ਕਰਨਾ ਪਿਆ। ਲਓ ਵੀ ਮਿੱਤਰਾ, ਬਾਰਡਰ ਤੇ ਗਏ ਜੇ ਅਸੀਂ ਜਮਾਂ ਆ ਬਾਰਡਰ ਦੇ ਉੱਤੇ, ਤੇ ਇੱਥੇ ਕਰਨਾ ਆ ਮੋਟਰ ਕੱਢ ਕੇ ਤੇ ਫੇਰ ਅਸੀਂ ਜਾਵਾਂਗੇ ਘਰ ਨੂੰ। ਬਈ ਦੇਖੋ ਕਿੰਨਾ ਟਾਈਮ ਲੱਗਦਾ। ਉਹਦੇ ਚੌਂਕੀ ਸਾਹਮਣੇ ਮੁਲਾਜ਼ਮਾਂ ਦੀ ਹੋਈ ਫੌਜੀਆਂ ਦੀ ਆ ਚੌਂਕੀ। ਤੇ ਆਹ ਵੀਰ ਇੱਕ ਗੰਦ ਕੱਢ ਰਿਹਾ ਝੋਨੇ 'ਚੋਂ। ਤੇ ਪਿਛਲੀ ਵਾਰ ਜਦੋਂ ਹਾੜ ਹੋ ਗਏ ਆ ਗਏ ਸੀ, ਆਪਣੇ ਭਰਾਵਾਂ ਨੇ ਹੀ ਆਪਣੀ ਬਾਂਹ ਫੜੀ ਹੋਈ ਆ ਤੇ ਬਿਜਲੀ ਤਾਰ ਨੇ ਹੀ ਵਿੱਚ ਜੱਬ ਪਾਇਆ ਹੋਇਆ, ਨਹੀਂ ਤਾਂ ਅਸੀਂ ਕੰਮ ਤੇ ਉਧਰ ਜਾਈਏ, ਮਿਲਣ ਇੱਧਰ ਆਈਏ ਤੇ ਕਿਆ ਬਾਤਾਂ ਹੋਊਗਾ ਬਈ, ਬੜਾ ਨੰਦੀਆਂ ਜਾਊ ਕੰਮ। ਬਈ ਮਿੱਤਰੋ, ਆਪਾਂ ਆ ਚੱਲੇ ਆਪਣੀ ਮੰਜ਼ਿਲ ਤੇ, ਜਿੱਥੇ ਆਪਾਂ ਮਿੱਤਰੋ ਰਹਿਣਾ ਏ ਤੇ ਮੋਟਰਾਂ ਕੱਢਣੀਆਂ ਤੇ ਰੋਟੀਆਂ ਖਾਣੀਆਂ ਏ। ਚੱਕਰ ਮੈਨੂੰ ਗਾੜੀ ਲੱਗਦਾ ਕਿ ਮਿੱਤਰੋ ਤੁਸੀਂ ਤਾਰਾਂ ਚੰਗੀ ਤਰ੍ਹਾਂ ਵੇਖ ਨਹੀਂ ਸਕੋਗੇ। ਗੱਲ ਭਲਾ ਕੀ ਹੋ ਗਈ ਏ, ਜਿਹੜੀ ਤੈਨੂੰ ਮੈਂ ਅੱਗੇ ਵੀ ਦਿਖਾਈ ਸੀ ਕਿ ਗਾੜੀ ਹੈ ਚੌਂਕੀ ਮੁਲਾਜ਼ਮਾਂ ਦੀ, ਤੇ ਚੌਂਕੀ ਵਾਲੇ ਆਣਾ ਜਿਹੜੇ ਬਈ ਫੋਨ ਕਰ ਲੈਂਦੇ ਆ ਜਮਾਂ, ਉਹ ਪਿੱਛੇ ਦੇਖਦੀ ਹੋਊਗੀ ਚੌਂਕੀ ਹੈ, ਤੇ ਚੌਂਕੀ ਵਾਲੇ ਫੋਨ ਕਰ ਲੈਂਦੇ ਆ ਜਮਾਂ, ਤੇ ਫੋਨ ਸਾਨੂੰ ਸਵਿਚ ਆਫ ਹੀ ਕਰਨਾ ਪਵੇਗਾ। ਤੇ ਬਾਕੀ ਚਲੋ ਤੁਹਾਨੂੰ ਤਾਰਾਂ ਵਿਖਾ ਦਾਂਗੇ ਲਾਗੋਂ ਹੋ ਕੇ ਜੇ ਵਿਖਾ ਸਕੀਆਂ ਗਈਆਂ। ਤੇ ਬਾਕੀ ਮੇਰੇ ਭਰਾ, ਕਿਉਂਕਿ ਗਰੀਬ ਬੰਦੇ ਨੂੰ ਤੁਸੀਂ ਲਾਈਕ ਮਾਰਦਿਆ ਕਰੋ। ਅਸਲ 'ਚ ਪਤਾ ਕੀ ਚੱਕਰ ਹੁੰਦਾ ਗਾ, ਜੇ ਕੋਈ ਮਾੜਾ ਮੋੜ ਗਰੀਬ ਕੋਈ ਵੀਡੀਓ ਪਾ ਦੇ ਨਾ, ਉਹਨਾਂ ਲਾਈਕ ਨਹੀਂ ਕਰਨਾ, ਨਾ ਸ਼ੇਅਰ ਨਾ ਕਮੈਂਟ। ਭਰਾ ਕੇ ਨਿਆਣੇ ਤੱਕ ਮੈਨੂੰ ਕਰੋ ਲਾਈਕ। ਹੋਰ ਵੀ ਜਿਹੜੇ ਭਰਾ ਉੱਠਦੇ ਹੁੰਦੇ ਉਹਨਾਂ ਨੂੰ ਮਾਰ ਦਿਆ ਕਰੋ ਕਿ ਗਰੀਬ ਘਰੋਂ ਮੈਨੂੰ ਨਹੀਂ ਮਾਰਨਾ, ਨਾ ਮਾਰੋ, ਕੋਈ ਚੱਕਰ ਹੀ ਨਹੀਂ ਆਪਾਂ ਨੂੰ। ਜਿਹੜਾ ਭਰਾ ਨਵਾਂ ਉੱਠਦਾ ਨਾ ਕੋਈ, ਉਹਨੂੰ ਜ਼ਰੂਰ। ਹਾਂ ਅਸੀਂ ਭਾਈ ਚੌਂਕੀ ਆਰਮੀ ਵਾਲਿਆਂ ਦੀ। ਤੇ ਹੁਣ ਸਾਹਮਣੇ ਤੁਹਾਨੂੰ ਤਾਰਾਂ ਵੀ ਦਿਖਾ ਦਿੰਦੇ ਆ ਬਈ, ਤਾਰਾਂ ਵੀ ਵੇਖ ਲਓ। ਬਹੁਤ ਹੀ ਚੋਰੀ ਮੈਂ ਵੀਡੀਓ ਬਣਾ ਰਿਹਾ ਵਾਂ, ਠੀਕ ਆ ਬਈ, ਮੈਂ ਚੋਰੀ ਵੀਡੀਓ ਬਣਾ। ਮੈਂ ਵੀ ਮਿੱਤਰੋ ਵੇਖ ਸਕਦੇ ਜਿਹੜੇ ਵੇਖ ਲਓ ਤਾਰਾਂ, ਨਹੀਂ ਤੇ ਆਪਾਂ ਜਿਹੜੇ ਫਸੋਂ ਗੱਲ ਬਾਹਰ। ਇਹ ਤਾਰਾਂ ਤੁਹਾਨੂੰ ਦਿਖ ਰਹੀਆਂ ਹੋਣਗੀਆਂ ਕਿ ਜਮਾਂ ਬਾਰਡਰ ਦੇ ਕੋਲ ਆਪਣੀ ਆ ਗਿਆ ਏ ਭਾਈ। ਬਹੁਤ ਬੜੀ ਹੀ ਮੁਸ਼ਕਲ ਦੇ ਨਾਲ ਆਪਣਾ ਆਪਣਾ ਯਾਰ ਆ ਏ।
ਲੋ ਭਰਾ, ਚੈੱਕ ਕਰ ਲੋ, ਤਾਰਾਂ ਦੇ ਜਮਾਂ ਨੇੜੇ ਆ ਗਏ ਅਸੀਂ ਅੱਜ ਬੋਰ ਕਰਨ ਬਈ। ਤੇ ਆ ਭਰਾ ਬਾਪੂ ਜੀ ਬੈਠੇ ਨਾ, ਇਹਨਾਂ ਦੀ ਨਾ ਮੋਟਰ ਡਿੱਗ ਗਈ ਆ ਤੇ ਮੋਟਰ ਕੱਢਣ ਆਏ ਹੋਏ ਆ ਅਸੀਂ। ਤੇ ਜਮਾਂ ਤਾਰਾਂ ਦੇ ਕੋਲ ਆ। ਆ ਜੇ ਸਾਡਾ ਆਪਣਾ ਉਹ ਅਗਲਾ ਜਿਹਾ ਹੈਗਾ ਜੇ ਪਾਕਿਸਤਾਨ ਬਈ, ਤੇ ਜਿਹਨੂੰ ਆਪਾਂ ਬਹੁਤ ਬੁਰਾ ਦੇਸ਼ ਕਹਿੰਦੇ ਹਾਂ। ਬਾਕੀ ਭਰਾ ਇੱਥੋਂ thank you, ਇੱਥੋਂ ਸਾਨੂੰ ਕਰਨਾ ਪੈਣਾ ਫੋਨ ਬੰਦ, ਕਿਉਂਕਿ ਫੌਜੀ ਸਾਹਿਬ ਆ ਗਏ ਆ ਤੇ ਤਾਰਾਂ ਦੇ ਜਮਾਂ ਦੇ ਕੋਲ ਅਸੀਂ, ਤੇ ਫੌਜੀ ਸਾਹਿਬ ਕਹਿੰਦੇ ਫੋਨ ਕਰਨਾ ਪੈਣਾ ਬਈ ਤੈਨੂੰ ਬੰਦ, ਤੇ ਫੋਨ ਕਰ ਦੇਣਾ। Thank you, ਬਹੁਤ ਬਹੁਤ ਧੰਨਵਾਦ ਭਰਾ। ਅੱਗੇ ਚੈਕਿੰਗ ਜੀ ਹੋਣ ਦੀ ਹੋਵੇ ਤਾਂ ਆਉਣੀ ਦੀ ਚੈਕਿੰਗ ਪਈ ਤੇ ਫੋਨ ਨਹੀਂ ਦਿਖਾ ਸਕਦੇ, ਸ਼ੋਅ ਕਰ ਸਕਦੇ। ਬਾਕੀ ਧੰਨਵਾਦ। ਜਮਾਂ ਤਾਰਾਂ ਦੇ ਪਾਰ ਖੜੇ ਬਈ, ਚੈੱਕ ਕਰ ਲਓ।
ਮੈਂ ਕਿਹਾ ਉੱਥੇ ਆ ਜਾ ਮੇਰੇ ਕੋਲ ਜ਼ੀਰੋ। ਮੈਨੂੰ ਡਰ ਆਉਂਦਾ ਤੇ ਮੈਂ ਕਿਹਾ ਤੈਨੂੰ ਡਰ ਆਉਂਦਾ, ਮੈਨੂੰ ਜਾ ਜਿਹੜਾ ਇਕੱਲੇ।
ਹੂੰ
ਉਦੋਂ ਤਾਂ ਸਾਰੀ ਦਿਹਾੜੀ ਕਰਦੇ ਰਹੇ, ਖੜੀਆਂ ਨਹੀਂ ਹੋਈਆਂ।
ਅਸੀਂ ਹੱਥੀਂ ਕਰਦੇ ਉਹਨੇ ਉਹਨੇ ਕਰਨਾ, ਅਸੀਂ ਹੱਥੀਂ ਨਹੀਂ ਕਰਨਾ।
ਨਹੀਂ ਨਹੀਂ।
शनिवार को जाएगा, शनिवार को छुट्टी जाएगा ना बंदा।
ਇਹ ਡਿਲੀਵਰੀ ਕੱਢ ਦੂਗੀ ਗੱਡੀ। ਆ ਸਾਡੇ ਸੁੱਖੇ ਕੇ ਵੀ ਉਦੋਂ ਜਦੋਂ ਬੋਰ ਜੁੜ ਗਿਆ ਸੀ ਤੇ ਬੜਾ ਰੇਤ ਇਹ ਸਾਲ ਵੀ ਲੱਗੇ ਟੋਇਆ ਹੋ ਗਿਆ।
मनमिंदर सिंह, पिता का नाम क्या है? गंगा सिंह। परसों शनिवार है।
ਫਿਰ ਭਾਊ ਨੂੰ ਲਿਆਂਦਾ ਨਾ ਇਸ ਤਰ੍ਹਾਂ ਹੀ।
ਕਿਹੜੇ ਕਾਲੀ ਸਕੰਤਰੇ ਦੇ?
ਜੇ ਜਾਣੇ ਕੀ ਔਰ ਆਨੇ ਕੀ ਵੈਰੀਫਿਕੇਸ਼ਨ ਹੈ।
ਹੈਂ?
ਜਾਣ ਜਾਣ ਦੀ, ਅੰਦਰ ਜਾਣ ਦੀ, ਆਉਣ ਦੀ ਵੈਰੀਫਿਕੇਸ਼ਨ।
ਤੇ ਬਾਜੀ ਦਾ ਕੱਢ ਦਾ ਕੱਢ।
ਆਧਾਰ ਕਾਰਡ ਨੰਬਰ।
ਉਹ ਲਿਫਟ ਲੈ ਲਾ, ਮੈਨੂੰ ਦੱਸ ਦੇ। ਚੱਲ ਕੱਢੋ।
ਲਾ ਵੀ ਮਿੱਤਰਾ, ਬਾਰਡਰ ਤੇ ਕੰਮ ਕਰਤਾ ਵਾ ਫਿਨਿਸ਼, ਮਸ਼ੀਨ ਕੱਢ ਕੇ ਲੈ ਤੀ, ਜਮਾਂ ਬਾਰਡਰ ਤੇ ਖੜੇ ਹੋਏ ਆ। ਤੇ ਪਰਲੇ ਨਾਲ ਹੀ ਪਿੰਡ ਪੰਨੂ ਵੀ, ਜਿਹੜੀ ਕਿ ਪਾਕਿਸਤਾਨ ਦਾ ਪੈਂਦਾ ਸੀਗਾ ਜੀ, ਨਾਲ ਹੀ ਪੰਨੂ ਪਿੰਡ ਪਾਕਿਸਤਾਨ ਦਾ, ਜੋ ਕਿ ਲਾਗੋ ਲਾਗ ਕੰਮ ਕਰਦੇ ਸੀ ਵਧੀਆ, ਕੋਈ ਚੱਕਰ ਹੀ ਨਹੀਂ ਇਹੋ ਜਿਹਾ। ਤੇ ਹੁਣ ਭਾਈ ਚੱਲੇ ਜੀ ਅਸੀਂ ਪਿੰਡ, ਤੇ ਤਕਰੀਬਨ ਗਿਆਰਾਂ ਬਾਰਾਂ ਕੁ ਵਜੇ ਆਏ ਹਾਂ, ਤੇ ਜਾਣੀ ਕਿ ਟਾਈਮ ਹੁਣ ਦੋ ਤਿੰਨ ਵੱਜ ਗਏ ਆ, ਹੁਣ ਚੱਲੇ ਆ ਘਰ ਨੂੰ। ਤੇ ਚਲੋ ਮੇਰੇ ਭਰਾ, ਸਤਿ ਸ਼੍ਰੀ ਅਕਾਲ ਜੀ।
ਚੱਲ ਧਿਆਨ ਵਾਸਤੇ ਕਰ
ਹਾਂ, ਬਣਾ ਕੱਢ ਆਇਆ ਮੋਟਰ?
ਹੁਣ ਨਾ ਬਣਾਈ ਜਾਣ, ਬਸ ਕਰ।
ਨਹੀਂ ਕੱਢ ਆਇਆ ਮੋਟਰ?
ਮੋਟਰ ਕੱਢਾਂ ਸਾਹਿਬ ਜੀ।
ਅੱਛਾ, ਤੇ ਚਾਬੀ ਆਪਾਂ ਛੱਡ ਆਏ ਆ ਫੌਜੀਆਂ ਕੋਲੇ ਮੋਟਰਸਾਈਕਲ ਦੀ।
ਫੌਜੀਆਂ ਮੋਟਰਸਾਈਕਲ ਦੀ ਰਹਿ ਗਈ ਆ ਕੇ
ਲੈ ਵੀ ਮਿੱਤਰ, ਗੱਲ ਆ ਹੋਈ ਆ ਕਿ ਉੱਥੇ ਜਮ੍ਹਾਂ ਕਰਾਏ ਫੋਨ ਵਗੈਰਾ, ਜੋ ਵਗੈਰਾ ਸਾਰਾ, ਆਧਾਰ ਕਾਰਡ ਵਗੈਰਾ ਸਾਰਾ ਕੁਝ ਲੈ ਆਏ ਜੀਤੇ ਹੀ ਜਾਣਾ, ਤੇ ਚਾਬੀ ਛੱਡ ਆਏ ਫੌਜੀਆਂ ਦੇ ਬੈਗ 'ਚ, ਤੇ ਹੁਣ ਫੇਰ ਚੱਲੇ ਵਾਪਸ ਉੱਥੇ ਬਾਰਡਰ ਤੇ।
ਚੇਤਾ।
ਆ ਵੀਰਾਂ ਦੀ ਜਿਨ੍ਹਾਂ ਦੀ ਮੋਟਰ ਕੱਢੀ ਆਪਾਂ, ਉਧਰ ਦੇ ਘਰੇ ਜਾਂਦੇ ਆ ਤੇ ਉਹਨਾਂ ਸੰਦ ਵੇਖਣ ਦੇ ਘਰ ਆ ਜੀ ਇਹ।
ਉਹਨਾਂ ਦਾ ਉਹਨਾਂ ਦਾ ਘਰ ਆ।